ਰਾਮਕਲੀ ਮਹੱਲਾ ਪੰਜਵਾਂ। ਜਿਸ ਕੀ ਤਿਸ ਕੀ ਕਰ ਮਾਨ, ਆਪਨ ਲਾਹੇ ਗੁਮਾਨ। ਜਿਸ ਕਾ ਤੂੰ ਤਿਸ ਕਾ ਸਭ ਕੋਇ, ਤਿਸੈ ਅਰਾਧ ਸਦਾ ਸੁਖ ਹੋਏ। ਕਾਹੇ ਭ੍ਰਮ ਭ੍ਰਮਹਿ ਬਿਗਾਨੇ, ਨਾਮ ਬਿਨਾ ਕਿਛ ਕਾਮ ਨ ਆਵੈ। ਮੇਰਾ ਮੇਰਾ ਕਰ ਬਹੁਤ ਪਛਤਾਨੇ। ਰਹਾਉ। ਜੋ ਜੋ ਕਰੈ ਸੋਈ ਮਾਨ ਲੇਹੁ, ਬਿਨ ਮਾਨੇ ਰਲ ਹੋਵਹਿ ਖੇਹ। ਤਿਸ ਕਾ ਭਾਣਾ ਮੀਠਾ ਲਾਗੈ, ਤਿਸ ਕਾ ਭਾਣਾ ਲਾਗੈ ਮੀਠਾ, ਗੁਰ ਪ੍ਰਸਾਦ ਵਿਰਲੇ ਮਨ ਬੂਠਾ। ਵੇਪਰਵਾਹ ਅਗੋਚਰ ਆਪ, ਆਠ ਪਹਿਰ ਮਨ ਤਾ ਕਉ ਜਾਪ। ਜਿਸ ਚਿਤ ਆਏ ਬਿਨਸਹਿ ਦੁਖਾ, ਹਲਤ ਪਲਤ ਤੇਰਾ ਊਜਲ ਮੁਖਾ। ਕੌਨ ਕੌਨ ਉਦਰੇ ਗੁਣ ਗਾਏ, ਗਣ ਨ ਜਾਈ ਕੀਮ ਨ ਪਾਏ। ਬੂਡਤ ਲੋਹ ਸਾਧ ਸੰਗ ਤਰੈ, ਨਾਨਕ ਜਿਸੈ ਪ੍ਰਾਪਤ ਕਰੈ। ਰਾਮਕਲੀ ਮਹੱਲਾ ਪੰਜਵਾਂ। ਮਨ ਮਾਹਿ ਜਾਪ ਭਗਵੰਤ, ਗੁਰ ਪੂਰੈ ਇਹੋ ਦੀਨੋ ਮੰਤ। ਮਿਟੇ ਸਗਲ ਭੈ ਤਰਾਸ, ਪੂਰਨ ਹੋਈ ਆਸ। ਸਫਲ ਸੇਵਾ ਗੁਰਦੇਵਾ, ਕੀਮਤ ਕਿਛ ਕਹਿਣ ਨ ਜਾਈ। ਸਾਚੇ ਸੱਚ ਅਲਖ ਅਭੇਵਾ। ਰਹਾਉ। ਕਰਨ ਕਰਾਵਨ ਆਪ, ਤਿਸ ਕਉ ਸਦਾ ਮਨ ਜਾਪ। ਤਿਸ ਕੀ ਸੇਵਾ ਕਰ ਨੀਤ, ਸਚ ਸਹਿਜ ਸੁਖ ਪਾਵੈ ਮੀਤ। ਸਾਹਿਬ ਮੇਰਾ ਅਤਿ ਭਾਰਾ, ਖਿਨ ਮੈਂ ਥਾਪ ਉਥਾਪਨਹਾਰਾ। ਤਿਸ ਬਿਨ ਅਵਰ ਨ ਕੋਈ, ਜਨ ਕਾ ਰਾਖਾ ਸੋਈ। ਕਰ ਕਿਰਪਾ ਅਰਦਾਸ ਸੁਣੀਜੈ, ਆਪਣੇ ਸੇਵਕ ਕਉ ਦਰਸ਼ਨ ਦੀਜੈ। ਨਾਨਕ ਜਾਪੀ ਜਪ ਜਾਪ, ਸਭ ਤੇ ਊਚ ਜਾ ਕਾ ਪ੍ਰਤਾਪ। ਰਾਮਕਲੀ ਮਹੱਲਾ ਪੰਜਵਾਂ। ਬਿਰਥਾ ਪਰਵਾਸਾ ਲੋਕ, ਠਾਕੁਰ ਪ੍ਰਭ ਤੇਰੀ ਟੇਕ। ਅਵਰ ਛੂਟੀ ਸਭ ਆਸ, ਅਚਿੰਤ ਠਾਕੁਰ ਭੇਟੇ ਗੁਣ ਤਾਸ। ਏਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੈ ਪੂਰਾ। ਹਰ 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 ਗੁਣ ਗਾਏ ਮਨ ਮੇਰੇ। ਰਹਾਉ। ਤੁਮ ਹੀ ਕਾਰਨ ਕਰਨ ਚਰਨ ਕਮਲ ਹਰ ਸਰਨਾ। ਮਨ ਤਨ ਹਰ ਉਹੀ ਧਿਆਇਆ, ਆਨੰਦ ਹਰ ਰੂਪ ਦਿਖਾਇਆ। ਤਿਸ ਹੀ ਕੀ ਓਟ ਸਦੀਵ, ਜਾ ਕੇ ਕੀਨੇ ਹੈ ਜੀਵ। ਸਿਮਰਤ ਹਰ ਕਰਤ ਨਿਧਾਨ, ਰਾਖਣਹਾਰ ਨਿਦਾਨ। ਸਰਬ ਕੀ ਰੇਣ ਹੋਵੀਜੈ, ਆਪ ਮਿਟਾਏ ਮਿਲੀਜੈ। ਆਨ ਦਿਨ ਧਿਆਈਐ ਨਾਮ, ਸਫਲ ਨਾਨਕ ਇਹੋ ਕਾਮ। ਰਾਮਕਲੀ ਮਹੱਲਾ ਪੰਜਵਾਂ। ਕਾਰਨ ਕਰਨ ਕਰੀਮ, ਸਰਬ ਪ੍ਰਤਪਾਲ ਰਹੀਮ। ਅੱਲਹ ਅਲਖ ਅਪਾਰ, ਖੁਦ ਖੁਦਾਏ ਵਡ ਬੇਸੁਮਾਰ। ਓਮ ਨਮੋ ਭਗਵੰਤ ਗੁਸਾਈ, ਖਾਲਕ ਰਬ ਰਹਿਆ ਸਰਬ ਠਾਈ। ਰਹਾਉ।
ਜਗਨਾਥ ਜਗ ਜੀਵਨ ਮਾਧੋ, ਭਉ ਭੰਜਨ ਰਿਦ ਮਾਹਿ ਅਰਾਧੋ। ਰਿਖੀਕੇਸ ਗੋਪਾਲ ਗੋਵਿੰਦ, ਪੂਰਨ ਸਰਬਤਰ ਮੁਕੰਦ। ਮਿਹਰਬਾਨ ਮੌਲਾ ਤੂੰ ਹੀ ਏਕ, ਪੀਰ ਪੈਗੰਬਰ ਸੇਖ। ਦਿਲਾ ਕਾ ਮਾਲਕ ਕਰੇ ਹਾਕ, ਕੁਰਾਨ ਕਤੇਬ ਤੇ ਪਾਕ। ਨਾਰਾਇਣ ਨਰ ਹਰ ਦਇਆਲ, ਰਮਤ ਰਾਮ ਘਟ ਘਟ ਆਧਾਰ। ਬਾਸੁਦੇਵ ਬਸਤ ਸਭ ਠਾਇ, ਲੀਲਾ ਕਿਛ ਲਖੀ ਨ ਜਾਏ। ਮਿਹਰ ਦਇਆ ਕਰ ਕਰਨਹਾਰ, ਭਗਤ ਬੰਦਗੀ ਦੇਹ ਸਿਰਜਣਹਾਰ। ਕਹੁ ਨਾਨਕ ਗੁਰ ਖੋਇ ਭਰਮ, ਏਕੋ ਅੱਲਾਹੁ ਪਾਰਬ੍ਰਹਮ। ਰਾਮਕਲੀ ਮਹੱਲਾ ਪੰਜਵਾਂ। ਕੋਟ ਜਨਮ ਕੇ ਬਿਨਸੇ ਪਾਪ, ਹਰ ਹਰ ਜਪਤ ਨਾਹੀ ਸੰਤਾਪ। ਗੁਰ ਕੇ ਚਰਨ ਕਮਲ ਮਨ ਵਸੇ, ਮਹਾ ਬਿਕਾਰ ਤਨ ਤੇ ਸਭ ਨਸੇ। ਗੋਪਾਲ ਕੋ ਜਸ ਗਾਉ ਪ੍ਰਾਣੀ, ਅਕਥ ਕਥਾ ਸਾਚੀ ਪ੍ਰਭ ਪੂਰਨ ਜੋਤੀ ਜੋਤ ਸਮਾਣੀ। ਰਹਾਉ। ਤ੍ਰਿਸਨਾ ਭੂਖ ਸਭ ਨਾਸੀ, ਸੰਤ ਪ੍ਰਸਾਦ ਜਪਿਆ ਅਬਿਨਾਸੀ। ਰੈਣ ਦਿਨਸ ਪ੍ਰਭ ਸੇਵਕ ਮਾਨੀ, ਹਰ ਮਿਲਣੈ ਕੀ ਏਹ ਨੀਸਾਨੀ। ਮਿਟੇ ਜੰਜਾਲ ਹੋਏ ਪ੍ਰਭ ਦਇਆਲ, ਗੁਰ ਕਾ ਦਰਸ਼ਨ ਦੇਖ ਨਿਹਾਲ। ਪਰਾ ਪੂਰਬਲਾ ਕਰਮ ਬਣਾਇਆ, ਹਰ ਕੇ ਗੁਣ ਨਿਤ ਰਸਨਾ ਗਾਇਆ। ਹਰ ਕੇ ਸੰਤ ਸਦਾ ਪਰਵਾਣ, ਸੰਤ ਜਨਾ ਮਸਤਕ ਨੀਸਾਣ। ਦਾਸ ਕੀ ਰੇਣ ਪਾਏ ਜੇ ਕੋਇ, ਨਾਨਕ ਤਿਸ ਕੀ ਪਰਮ ਗਤ ਹੋਇ। ਰਾਮਕਲੀ ਮਹੱਲਾ ਪੰਜਵਾਂ। ਦਰਸ਼ਨ ਕੋ ਜਾਈਐ ਕੁਰਬਾਨ, ਚਰਨ ਕਮਲ ਹਿਰਦੈ ਧਰ ਧਿਆਨ। ਧੂਰ ਸੰਤਨ ਕੀ ਮਸਤਕ ਲਾਏ, ਜਨਮ ਜਨਮ ਕੀ ਦੁਰਮਤ ਮਲ ਜਾਏ। ਜਿਸ ਭੇਟਤ ਮਿਟੈ ਅਭਿਮਾਨ, ਪਾਰਬ੍ਰਹਮ ਸਭ ਨਦਰੀ ਆਵੈ। ਕਰ ਕਿਰਪਾ ਪੂਰਨ ਭਗਵਾਨ। ਰਹਾਉ। ਗੁਰ ਕੀਰਤ ਜਪੀਐ ਹਰਿ ਨਾਉ, ਗੁਰ ਕੀ ਭਗਤ ਸਦਾ ਗੁਣ ਗਾਉ। ਗੁਰ ਕੀ ਸੁਰਤ ਨਿਕਟ ਕਰ ਜਾਨ, ਗੁਰ ਕਾ ਸ਼ਬਦ ਸਤ ਕਰ ਮਾਨ। ਗੁਰ ਬਚਨੀ ਸਮਸੁਰ ਦੁਖ ਸੁਖ ਦੂਖ, ਕਦੇ ਨ ਵਿਆਪੈ ਤ੍ਰਿਸ਼ਨਾ ਭੂਖ। ਮਨ ਸੰਤੋਖ ਸ਼ਬਦ ਗੁਰ ਰਾਜੇ, ਜਪ ਗੋਬਿੰਦ ਪੜਦੇ ਸਭ ਕਾਜੇ। ਗੁਰ ਪਰਮੇਸ਼ਰ ਗੁਰ ਗੋਬਿੰਦ, ਗੁਰ ਦਾਤਾ ਦਇਆਲ ਬਖਸ਼ਿੰਦ। ਗੁਰ ਚਰਣੀ ਜਾ ਕਾ ਮਨ ਲਾਗਾ, ਨਾਨਕ ਦਾਸ ਤਿਸ ਪੂਰਨ ਭਾਗਾ। ਰਾਮਕਲੀ ਮਹੱਲਾ ਪੰਜਵਾਂ। ਕਿਸ ਪਰਵਾਸੈ ਵਿਚਰੈ ਭਵਨ, ਮੂੜ ਮੁਗਧ ਤੇਰਾ ਸੰਗੀ ਕਵਨ। ਰਾਮ ਸੰਗੀ ਤਿਸ ਗਤ ਨਹੀਂ ਜਾਣੈ, ਪੰਚ ਬਟਵਾਰੇ ਸੇ ਮੀਤ ਕਰ ਮਾਨੈ। ਸੋ ਘਰ ਸੇਵ ਜਿਤ ਉਧਰਹਿ ਮੀਤ, ਗੁਣ ਗੋਬਿੰਦ ਰਵੀਐ ਦਿਨ ਰਾਤੀ। ਸਾਧ ਸੰਗ ਕਰ ਮਨ ਕੀ ਪ੍ਰੀਤ। ਰਹਾਉ। ਜਨਮ ਬਿਹਾਨੋ ਅਹੰਕਾਰ ਅਰ ਵਾਦ, ਤ੍ਰਿਪਤ ਨ ਆਵੈ ਵਿਖਿਆ ਸਾਦ। ਭਰਮਤ ਭਰਮਤ ਮਹਾ ਦੁਖ ਪਾਇਆ, ਤਰੀ ਨ ਜਾਈ ਦੁੱਤਰ ਮਾਇਆ।
ਕਾਮ ਨ ਆਵੈ ਸੁ ਕਾਰ ਕਮਾਵੈ, ਆਪ ਬੀਜੇ ਆਪੇ ਹੀ ਖਾਵੈ। ਰਾਖਣ ਕੋ ਦੂਸਰ ਨਹੀਂ ਕੋਇ, ਤਉ ਨਿਸਤਰੈ ਜੋ ਕਿਰਪਾ ਹੋਇ। ਪਤਿਤ ਪੁਨੀਤ ਪ੍ਰਭ ਤੇਰੋ ਨਾਮ, ਆਪਣੇ ਦਾਸ ਕੋ ਕੀਜੈ ਦਾਨ। ਕਰ ਕਿਰਪਾ ਪ੍ਰਭ ਭਗਤ ਕਰ ਮੇਰੀ, ਸਰਣ ਗਹੀ ਨਾਨਕ ਪ੍ਰਭ ਤੇਰੀ। ਰਾਮਕਲੀ ਮਹੱਲਾ ਪੰਜਵਾਂ। ਇਹ ਲੋਕੇ ਸੁਖ ਪਾਇਆ, ਨਹੀਂ ਭੇਟਤ ਧਰਮ ਰਾਇਆ। ਹਰ ਦਰਗਹਿ ਸੋਭਾਵੰਤ, ਫੁਨ ਗਰਭ ਨਾਹੀ ਬਸੰਤ। ਜਾਨੀ ਸੰਤ ਕੀ ਮਿਤਰਾਈ, ਕਰ ਕਿਰਪਾ ਦੀਨੋ ਹਰਿ ਨਾਮਾ। ਪੂਰਬ ਸੰਜੋਗ ਮਿਲਾਈ। ਰਹਾਉ। ਗੁਰ ਕੈ ਚਰਨ ਚਿਤ ਲਾਗਾ, ਧੰਨ ਧੰਨ ਸੰਜੋਗ ਸੁਭਾਗਾ। ਸੰਤ ਕੀ ਧੂਰ ਲਾਗੀ ਮੇਰੇ ਮਾਥੇ, ਕਿਲਬਿਖ ਦੁਖ ਸਗਲੇ ਮੇਰੇ ਲਾਥੇ। ਸਾਧ ਕੀ ਸੱਚ ਟਹਿਲ ਕਮਾਨੀ, ਤਬ ਹੋਏ ਮਨ ਸੁਧ ਪ੍ਰਾਨੀ। ਜਨ ਕਾ ਸਫਲ ਦਰਸ ਡੀਠਾ, ਨਾਮ ਪ੍ਰਭੂ ਕਾ ਘਟ ਘਟ ਬੂਠਾ। ਮਿਟਾਨੇ ਸਭ ਕਲ ਕਲੇਸ਼, ਜਿਸ ਤੇ ਉਪਜੇ ਤਿਸ ਮਹਿ ਪ੍ਰਵੇਸ਼। ਪ੍ਰਗਟਿਆ ਅਨੂਪ ਗੋਵਿੰਦ, ਪ੍ਰਭ ਪੂਰੇ ਨਾਨਕ ਬਖਸਿੰਦ। ਰਾਮਕਲੀ ਮਹੱਲਾ ਪੰਜਵਾਂ। ਗਊ ਕੋ ਚਾਰੇ ਸਾਰਦੂਲ, ਕਉਡੀ ਕਾ ਲਖ ਹੁਆ ਮੂਲ। ਬੱਕਰੀ ਕੋ ਹਸਤੀ ਪ੍ਰਤਿਪਾਲੇ, ਆਪਣਾ ਪ੍ਰਭ ਨਦਰ ਨਿਹਾਲੇ। ਕਿਰਪਾ ਨਿਧਾਨ ਪ੍ਰੀਤਮ ਪ੍ਰਭ ਮੇਰੇ, ਬਰਨ ਨ ਸਾਕਉ ਬਹੁ ਗੁਣ ਤੇਰੇ। ਰਹਾਉ। ਦੀਸਤ ਮਾਸ ਨ ਖਾਏ ਬਿਲਾਈ, ਮਹਾ ਕਸਾਬ ਛੁਰੀ ਸੱਟ ਪਾਈ। ਕਰਨਹਾਰ ਪ੍ਰਭ ਹਿਰਦੈ ਬੂਠਾ, ਫਾਥੀ ਮਛਲੀ ਕਾ ਜਾਲਾ ਤੂਟਾ। ਸੂਕੇ ਕਾਸ਼ਟ ਹਰੇ ਚਲੂਲ, ਊਚੈ ਥਲ ਫੂਲੇ ਕਮਲ ਅਨੂਪ। ਅਗਨ ਨਿਵਾਰੀ ਸਤਿਗੁਰ ਦੇਵ, ਸੇਵਕ ਆਪਣੀ ਲਾਇਓ ਸੇਵ। ਅਕਿਰਤ ਕਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਇਆਰ। ਸੰਤ ਜਨਾ ਕਾ ਸਦਾ ਸਹਾਇ, ਚਰਨ ਕਮਲ ਨਾਨਕ ਸਰਣਾਈ। ਰਾਮਕਲੀ ਮਹੱਲਾ ਪੰਜਵਾਂ। ਪੰਚ ਸਿੰਘ ਰਾਖੇ ਪ੍ਰਭ ਮਾਰ, 10 ਬਘਿਆੜੀ ਲਈ ਨਿਵਾਰ। ਤੀਨ ਅਵਰਤ ਕੀ ਚੂਕੀ ਘੇਰ, ਸਾਧ ਸੰਗ ਚੂਕੇ ਭੈ ਫੇਰ। ਸਿਮਰ ਸਿਮਰ ਜੀਵਾ ਗੋਵਿੰਦ, ਕਰ ਕਿਰਪਾ ਰਾਖਿਓ ਦਾਸ ਆਪਣਾ। ਸਦਾ ਸਦਾ ਸਾਚਾ ਬਖਸਿੰਦ। ਰਹਾਉ। ਦਾਜ ਗਏ ਤ੍ਰਿਣ ਪਾਪ ਸਮੇਰ, ਜਪ ਜਪ ਨਾਮ ਪੂਜੇ ਪ੍ਰਭ ਪੈਰ। ਅਨੰਦ ਰੂਪ ਪ੍ਰਗਟਿਓ ਸਭ ਥਾਨ, ਪ੍ਰੇਮ ਭਗਤ ਜੋਰੀ ਸੁਖ ਮਾਨ। ਸਾਗਰ ਤਰਿਓ ਬਾਛਰ ਖੋਜ, ਖੇਦ ਨ ਪਾਇਓ ਨਹਿ ਫੁਨ ਰੋਜ। ਸਿੰਧ ਸਮਾਇਓ ਘਟ ਕੇ ਮਾਹੇ, ਕਰਨਹਾਰ ਕਉ ਕਿਛ ਅਚਰਜ ਨਾਹੇ। ਜੋ ਛੂਟਉ ਤਉ ਜਾਏ ਪਇਆਲ, ਜੋ ਕਾਢਿਓ ਤਉ ਨਦਰ ਨਿਹਾਲ। ਪਾਪ ਪੁੰਨ ਹਮਰੇ ਵਸ ਨਾਹੇ, ਰਸਕ ਰਸਕ ਨਾਨਕ ਗੁਣ ਗਾਹੇ।
ਰਾਮ ਕਲੀ ਮਹੱਲਾ ਪੰਜਵਾਂ। ਨਾ ਤਨ ਤੇਰਾ ਨਾ ਮਨ ਤੋਹਿ, ਮਾਇਆ ਮੋਹਿ ਵਿਆਪੈ ਧੋਹਿ। ਕੁਦਮ ਕਰੈ ਗਾਡਰ ਜਿਉ ਛੇਲ, ਅਚਿੰਤ ਜਾਲ ਕਾਲ ਚਕਰ ਭੇਲ। ਹਰ ਚਰਨ ਕਮਲ ਸਰਣਾਇ ਮਨਾ, RAM ਨਾਮ ਜਪ ਸੰਗ ਸਹਾਈ। ਗੁਰਮੁਖ ਪਾਵੈ ਸੱਚ ਧਨਾ। ਰਹਾਉ। ਊਨੇ ਕਾਜ ਨ ਹੋਵੰਤ ਪੂਰੇ, ਕਾਮ ਕ੍ਰੋਧ ਮਦ ਸਦ ਹੀ ਝੂਰੇ। ਕਰੈ ਬਿਕਾਰ ਜੀਅਰੇ ਕੈ ਤਾਈ, ਗਾਫਲ ਸੰਗ ਨ ਤਸੂਆ ਜਾਈ। ਧਰਤ ਧੋਹ ਅਨਿਕ ਛਲ ਜਾਣੈ, ਕਉਡੀ ਕਉਡੀ ਕਉ ਖਾਕ ਛਾਨ ਸਿਰ ਛਾਨੈ। ਜਿਨ ਦੀਆ ਤਿਸੈ ਨ ਚੇਤੈ ਮੂਲ, ਮਿਥਿਆ ਲੋਭ ਨ ਉਤਰੈ ਸੂਲ। ਪਾਰਬ੍ਰਹਮ ਜਬ ਭਏ ਦਇਆਲ, ਇਹੋ ਮਨ ਹੋਆ ਸਾਧ ਰਵਾਲ। ਹਸਤ ਕਮਲ ਲੜ ਲੀਨੋ ਲਾਇ, ਨਾਨਕ ਸਾਚੈ ਸਾਜ ਸਮਾਇ। ਰਾਮ ਕਲੀ ਮਹੱਲਾ ਪੰਜਵਾਂ। ਰਾਜਾ ਰਾਮ ਕੀ ਸਰਣਾਇ, ਨਿਰਭਉ ਭਏ ਗੋਬਿੰਦ ਗੁਣ ਗਾਵਤ। ਸਾਧ ਸੰਗ ਦੁਖ ਜਾਇ। ਰਹਾਉ। ਜਾ ਕੈ ਰਾਮ ਬਸੈ ਮਨ ਮਾਹੀ, ਸੋ ਜਨ ਦੁੱਤਰ ਪੇਖਤ ਨਾਹੀ। ਸਗਲੇ ਕਾਜ ਸਵਾਰੇ ਆਪਣੇ, ਹਰ ਹਰ ਨਾਮ ਰਸਨ ਨਿਤ ਜਪਨੇ। ਜਿਸ ਕੈ ਮਸਤਕ ਹਾਥ ਗੁਰ ਧਰੈ, ਸੋ ਦਾਸ ਆਦੇਸਾ ਕਾਹੇ ਕਰੈ। ਜਨਮ ਮਰਨ ਕੀ ਚੂਕੀ ਕਾਣ, ਪੂਰੇ ਗੁਰ ਊਪਰ ਕੁਰਬਾਨ। ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਏ ਜਿਸ ਹੋਏ ਦਇਆਲ। ਪਾਰਬ੍ਰਹਮ ਜਿਸ ਕਿਰਪਾ ਕਰੈ, ਸਾਧ ਸੰਗ ਸੋ ਭਵਜਲ ਤਰੈ। ਅੰਮ੍ਰਿਤ ਪੀਵੋ ਸਾਧ ਪਿਆਰੇ, ਮੁਖ ਊਜਲ ਸਾਚੈ ਦਰਬਾਰੇ। ਅੰਧ ਕਰੋ ਤਜ ਸਗਲ ਬਿਕਾਰ, ਨਾਨਕ ਹਰ ਜਪ ਉਤਰਹੁ ਪਾਰ। ਰਾਮ ਕਲੀ ਮਹੱਲਾ ਪੰਜਵਾਂ। ਈਂਧਨ ਤੇ ਬੈਸੰਤਰ ਭਾਗੈ, ਮਾਟੀ ਕਉ ਜਲ ਦਹਿ ਦਿਸ ਤਿਆਗੈ। ਊਪਰ ਚਰਨ ਤਲੈ ਆਕਾਸ, ਘਟ ਮੈਂ ਸਿੰਧ ਕੀਓ ਪ੍ਰਗਾਸ। ਐਸਾ ਸਮਰੱਥ ਹਰ ਜੀਉ ਆਪ, ਨਿਮਖ ਨ ਬਿਸਰੈ ਜੀ। ਭਗਤਨ ਕੈ ਆਠ ਪਹਿਰ ਮਨ ਤਾ ਕੋ ਜਾਪ। ਰਹਾਉ। ਪ੍ਰਥਮੈ ਮਾਖਨ ਪਾਛੈ ਦੂਧ, ਮੈਲੂ ਕੀਨੋ ਸਾਬਨ ਸੂਧ। ਭੈ ਤੇ ਨਿਰਭਉ ਡਰਤਾ ਫਿਰੈ, ਹੋਂਦੀ ਕੌਣ ਹੋਂਦੀ ਹਿਰੈ। ਦੇਹੀ ਗੁਪਤ ਬਿਦੇਹੀ ਦੀਸੈ, ਸਗਲੇ ਸਾਜ ਕਰਤ ਜਗਦੀਸੈ। ਠੱਗਣਹਾਰ ਅਣ ਠਗਦਾ ਠਾਗੈ, ਬਿਨ ਵਖਰ ਫਿਰ ਫਿਰ ਉਠ ਲਾਗੈ। ਸੰਤ ਸਭਾ ਮਿਲ ਕਰੋ ਬਖਿਆਣ, ਸਿਮਰਤ ਸਾਸਤ ਵੇਦ ਪੁਰਾਣ। ਬ੍ਰਹਮ ਵਿਚਾਰ ਵਿਚਾਰੇ ਕੋਇ, ਨਾਨਕ ਤਾ ਕੀ ਪਰਮ ਗਤ ਹੋਇ। ਰਾਮ ਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਐ, ਸਦਾ ਸਦਾ ਹਰਿ ਕੀ ਸਰਣਾਈ। ਪ੍ਰਭ ਬਿਨ ਨਾਹੀ ਆਨ ਬੀਅਰਾ, ਪੁੱਤਰ ਕਲਤਰ ਲਖਮੀ ਦੀਸੈ। ਇਨ ਮਹਿ ਕਿਛੂ ਨ ਸੰਗ ਲੀਆ, ਬਿਖੈ ਠਗੌਰੀ ਖਾਇ ਭੁਲਾਨਾ। ਮਾਇਆ ਮੰਦਰ ਤਿਆਗ ਗਿਆ, ਨਿੰਦਾ ਕਰ ਕਰ ਬਹੁਤ ਬਿਗੂਤਾ, ਗਰਭ ਜੋਨ ਮਹਿ ਕਿਰਤ ਭਇਆ। ਪੁਰਬ ਕਮਾਣੈ ਛੋਡੈ ਨਾਹੀ, ਜਮਦੂਤ ਗਰਾਸ ਸਿਉ ਮਹਾ ਭਇਆ। ਬੋਲੈ ਝੂਠ ਕਮਾਵੈ ਅਵਰਾ, ਤ੍ਰਿਸ਼ਨ ਨ ਬੂਝੈ ਬਹੁਤ ਹਇਆ। ਅਸਾਧ ਰੋਗ ਉਪਜਿਆ ਸੰਤ ਦੂਖਨ, ਦੇਹ ਬਿਨਾਸੀ ਮਹਾ ਖਇਆ। ਜਿਨੈ ਨਿਵਾਜੇ ਤਿਨ ਹੀ ਸਾਜੇ, ਆਪੇ ਕੀਨੇ ਸੰਤ ਜਇਆ। ਨਾਨਕ ਦਾਸ ਕੰਠ ਲਾਇ ਰਾਖੇ, ਕਰ ਕਿਰਪਾ ਪਾਰਬ੍ਰਹਮ ਮਇਆ। ਰਾਮਕਲੀ ਮਹੱਲਾ ਪੰਜਵਾਂ। ਐਸਾ ਪੂਰਾ ਗੁਰ ਦੇਉ ਸਹਾਈ, ਜਾ ਕਾ ਸਿਮਰਨ ਬਿਰਥਾ ਨ ਜਾਈ। ਰਹਾਉ। ਦਰਸ਼ਨ ਪੇਖਤ ਹੋਏ ਨਿਹਾਲ, ਜਾ ਕੀ ਧੂਰ ਕਾਟੈ ਜਮ ਜਾਲ। ਚਰਨ ਕਮਲ ਬਸੇ ਮੇਰੇ ਮਨ ਕੇ, ਕਾਰਜ ਸਵਾਰੇ ਸਗਲੇ ਤਨ ਕੇ। ਜਾ ਕੈ ਮਸਤਕ ਰਾਖੈ ਹਾਥ, ਪ੍ਰਭ ਮੇਰੋ ਅਨਾਥ ਕੋ ਨਾਥ। ਪਤਿਤ ਉਧਾਰਨ ਕਿਰਪਾ ਨਿਧਾਨ, ਸਦਾ ਸਦਾ ਜਾਈਐ ਕੁਰਬਾਨ। ਨਿਰਮਲ ਮੰਤ ਦੇ ਜਿਸ ਦਾਨ, ਤਜਹਿ ਬਿਕਾਰ ਬਿਨਸੈ ਅਭਿਮਾਨ। ਏਕ ਧਿਆਈਐ ਸਾਧ ਕੈ ਸੰਗ, ਪਾਪ ਬਿਨਾਸੇ ਨਾਮ ਕੈ ਰੰਗ। ਗੁਰ ਪਰਮੇਸ਼ਰ ਸਗਲ ਨਿਵਾਸ, ਘਟ ਘਟ ਰਵ ਰਹਿਆ ਗੁਣ ਤਾਸ। ਦਰਸ ਦੇਹ ਧਾਰੋ ਪ੍ਰਭ ਆਸ, ਨਿਤ ਨਾਨਕ ਚਿਤਵੈ ਸੱਚ ਅਰਦਾਸ। ਰਾਗ ਰਾਮਕਲੀ ਮਹੱਲਾ ਪੰਜਵਾਂ, ਘਰ ਦੂਜਾ, ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਾਵਹੁ ਰਾਮ ਕੇ ਗੁਣ ਗੀਤ, ਨਾਮ ਜਪਤ ਪਰਮ ਸੁਖ ਪਾਈਐ। ਆਵਾਗਉਣ ਮਿਟੈ ਮੇਰੇ ਮੀਤ। ਰਹਾਉ। ਗੁਣ ਗਾਵਤ ਹੋਵਤ ਪਰਗਾਸ, ਚਰਨ ਕਮਲ ਮਹਿ ਹੋਏ ਨਿਵਾਸ। ਸੰਤ ਸੰਗਤ ਮਹਿ ਹੋਏ ਉਧਾਰ, ਨਾਨਕ ਭਵਜਲ ਉਤਰਸ ਪਾਰ। ਰਾਮਕਲੀ ਮਹੱਲਾ ਪੰਜਵਾਂ। ਗੁਰ ਪੂਰਾ ਮੇਰਾ ਗੁਰ ਪੂਰਾ, RAM ਨਾਮ ਜਪ ਸਦਾ ਸੁਹੇਲੇ, ਸਗਲ ਬਿਨਾਸੇ ਰੋਗ ਕੂਰਾ। ਰਹਾਉ। ਏਕ ਅਰਾਧੋ ਸਾਚਾ ਸੋਇ, ਜਾ ਕੀ ਸਰਨ ਸਦਾ ਸੁਖ ਹੋਇ। ਨੀਂਦ ਸੁਹੇਲੀ ਨਾਮ ਕੀ ਲਾਗੀ ਭੂਖ, ਹਰ ਸਿਮਰਤ ਬਿਨਸੇ ਸਭ ਦੂਖ। ਸਹਿਜ ਆਨੰਦ ਕਰੋ ਮੇਰੇ ਭਾਈ, ਗੁਰ ਪੂਰੈ ਸਭ ਚਿੰਤ ਮਿਟਾਈ। ਆਠ ਪਹਿਰ ਪ੍ਰਭ ਕਾ ਜਪ ਜਾਪ, ਨਾਨਕ ਰਾਖਾ ਹੋਆ ਆਪ। ਆਠ ਪਹਿਰ ਪ੍ਰਭ ਕਾ ਜਪ ਜਾਪ, ਨਾਨਕ ਰਾਖਾ ਹੋਆ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।